ਸਿਰਫ ਦੋ ਚੀਜ਼ਾਂ ਮਿਕਸ ਕਰਕੇ ਤੁਹਾਡੇ ਚਿਹਰੇ ਤੇ ਦਸ ਗੁਣਾ ਦੁੱਗਣਾ ਨਿਖਾਰ ਆ ਜਾਵੇਗਾ। ਜਿਹੜੇ ਕੈਮੀਕਲ ਵਾਲੇ ਤੁਸੀਂ ਫੇਸ ਵਾਸ਼ ਕਰਦੇ, ਉਹਨਾਂ ਨਾਲੋਂ ਜ਼ਿਆਦਾ ਕਿਤੇ ਗਲੋ ਆਵੇਗਾ ਤੇ ਤੁਹਾਡੀਆਂ ਝੁਰੜੀਆਂ ਠੀਕ ਹੋਣਗੀਆਂ, ਜਿਹੜੇ ਸਕਿਨ ਦਾ ਲੂਜ਼ਪਨ ਹੈ ਉਹ ਤੁਹਾਡਾ ਠੀਕ ਹੋਣਾ ਸ਼ੁਰੂ ਹੋ ਜਾਵੇਗਾ, ਝੁਰੜੀਆਂ ਠੀਕ ਹੋਣਗੀਆਂ, ਛਾਈਆਂ ਠੀਕ ਹੋਣਗੀਆਂ, ਪਿਗਮੈਂਟੇਸ਼ਨ ਠੀਕ ਹੋਵੇਗੀ ਜਾਵੇਗੀ। ਬਸ ਤੁਸੀਂ ਦਹੀਂ 'ਚ ਸਿਰਫ ਦੋ ਚੀਜ਼ਾਂ ਮਿਕਸ ਕਰਕੇ ਸਵੇਰ ਸ਼ਾਮ ਤੋਂ ਫੇਸ ਨੂੰ ਵਾਸ਼ ਕਰਦੇ, ਇਸ ਤਰੀਕੇ ਨਾਲ ਦਹੀਂ ਲਗਾਉਂਦੇ ਹੋ ਤੇ ਚਿਹਰਾ ਤੁਹਾਡਾ ਇੱਕਦਮ ਸ਼ੀਸ਼ੇ ਵਾਂਗੂ ਚਮਕ ਜਾਵੇਗਾ। ਠੀਕ ਹੈ ਜੀ। ਤੁਹਾਡੀ ਜਿਹੜੀ ਉਮਰ ਹੋਵੇਗੀ ਨਾ, ਕਈ ਵਾਰ ਹੁੰਦਾ ਸਾਡੀ ਉਮਰ ਇੰਨੀ ਹੁੰਦੀ ਨਹੀਂ, ਸਾਡੀ ਏਜ ਬਹੁਤ ਘੱਟ ਹੁੰਦੀ ਹੈ, ਪਰ ਚਿਹਰਾ ਸਾਡਾ ਇਦਾਂ ਲੱਗਦਾ ਕਿ ਸਾਡੀ ਉਮਰ ਬਹੁਤ ਜ਼ਿਆਦਾ ਹੋ ਗਈ ਹੈ। ਤੀਹ ਜਿਹੜੀ ਤੀਹ ਸਾਲ ਦੀਆਂ ਔਰਤਾਂ ਨੇ, ਕਈ ਵਾਰ ਉਹਨਾਂ ਦੀ ਜਿਹੜੀ ਸਕਿਨ ਹੁੰਦੀ ਹੈ ਹੁੰਦੀ ਮਤਲਬ ਕਿ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਸਕਿਨ ਤੇ ਇੱਕ ਡਲਨੈਸ ਆ ਜਾਂਦੀ ਹੈ ਤੇ ਉਹ ਤੀਹ ਦੀ ਬਜਾਏ ਚਾਲੀ ਦੇ ਨਜ਼ਰ ਆਉਂਦੀਆਂ ਨੇ। ਕਿਉਂ ਆਉਂਦੀਆਂ ਨੇ? ਕਿਉਂਕਿ ਤੁਸੀਂ ਸਕਿਨ ਦਾ ਧਿਆਨ ਨਹੀਂ ਰੱਖਦੇ, ਸਕਿਨ ਦੀ ਕੇਅਰ ਨਹੀਂ ਕਰਦੇ। ਕਿਹੜੀ ਕਿਹੜੀ ਚੀਜ਼ਾਂ ਨੂੰ ਸਾਨੂੰ ਤੀਹ, ਜਦੋਂ ਅਸੀਂ ਤੀਹ ਪਲੱਸ ਹੋ ਜਾਂਦੇ ਹਾਂ, ਸਾਨੂੰ ਕੇਅਰ ਕਰਨੀ ਬਹੁਤ ਜ਼ਰੂਰੀ ਸਕਿਨ ਦੀ, ਠੀਕ ਹੈ। ਤੇ ਚਲੋ ਜੀ, ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰੀਕੇ ਨਾਲ ਤੁਸੀਂ ਆਪਣੀ ਕੇਅਰ ਕਰ ਸਕਦੇ ਹੋ, ਠੀਕ ਹੈ ਜੀ। ਇਸ ਤਰੀਕੇ ਨਾਲ ਪਹਿਲਾਂ ਤਾਂ ਤੁਸੀਂ ਲੈਣੀ ਹੈ ਚੁਟਕੀ ਇੱਕ ਹਲਦੀ, ਠੀਕ ਹੈ। ਚੈਨਲ ਤੇ ਜਿਹੜੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਨੂੰ ਜ਼ਰੂਰ ਪ੍ਰੈਸ ਕਰਿਓ, ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਤਾਂ ਹੀ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ ਜਿਹੜੀ ਵੀ ਨਵੀਂ ਵੀਡੀਓ ਆਵੇਗੀ, ਠੀਕ ਹੈ। ਵੀਡੀਓ ਪੂਰੀ ਗੌਰ ਨਾਲ ਦੇਖਣਾ। ਪਹਿਲਾਂ ਤੁਸੀਂ ਸਾਫ਼ ਬਰਤਨ ਲੈਣਾ, ਤੁਸੀਂ ਇੱਕ ਚੁਟਕੀ ਹਲਦੀ ਪਾਣੀ ਹੈ। ਅੰਬਾ ਹਲਦੀ ਹੁੰਦੀ ਹੈ, ਪੰਸਾਰੀਆਂ ਕੋਲੋਂ ਮਿਲਦੀ ਹੈ। ਇੱਕ ਵਾਈਟ ਹਲਦੀ ਹੁੰਦੀ ਹੈ, ਜਿਹੜੀ ਕਿਚਨ ਵਾਲੀ ਹਲਦੀ ਹੁੰਦੀ ਹੈ ਨਾ, ਉਹ ਜਿਹੜੀ ਸਕਿਪ ਹੀ ਕਰ ਦੋ ਤੇ ਅੱਛੀ ਗੱਲ ਹੈ, ਕਿਉਂਕਿ ਉਹਦੇ ਨਾਲ ਚਿਹਰੇ ਤੇ ਪੀਲਾ ਪੀਲਾ ਕਲਰ ਆਉਣਾ ਸ਼ੁਰੂ ਹੋ ਜਾਂਦਾ ਹੈ। ਅੰਬਾ ਹਲਦੀ ਹੁੰਦੀ ਹੈ ਸਾਡੀ ਸਕਿਨ ਲਈ ਹੁੰਦੀ, ਸਾਡੇ ਦਾਗ ਜਿਹੜੇ ਧੱਬੇ ਹੁੰਦੇ ਨੇ ਉਹਨੂੰ ਰਿਮੂਵ ਕਰਦੀ ਹੈ। ਦੂਸਰਾ ਇਹਦੇ ਵਿੱਚ ਤੁਸੀਂ ਕੀ ਪਾਣਾ ਹੈ? ਕਰਡ, ਯਾਨੀ ਕਿ ਦਹੀਂ। ਘਰ ਦਾ ਜੰਮਿਆ ਹੋਇਆ ਖੱਟਾ ਦਹੀਂ ਹੈ, ਇਹਨੂੰ ਨਿਚੋੜ ਕੇ ਮੈਂ ਰੱਖਿਆ ਹੋਇਆ। ਮੈਂ ਕੀ ਕੀਤਾ ਸੀ, ਇਹਨੂੰ ਜਿਹੜੀ ਚਾਹ ਵਾਲੀ ਪੌਣੀ ਹੁੰਦੀ ਹੈ ਉਹਦੇ ਵਿੱਚ ਪਾ ਕੇ ਇਹਨੂੰ ਮੈਂ ਦਸ ਪੰਦਰਾਂ ਮਿੰਟ ਇਦਾਂ ਰੱਖ ਦਿੱਤਾ ਸੀ। ਸਾਰਾ ਪਾਣੀ ਇਹਦਾ ਨਿਚੜ ਗਿਆ ਸੀ ਤੇ ਇਹ ਸੰਘਣਾ ਸੰਘਣਾ ਦਹੀਂ ਜਿਹੜਾ ਸਾਨੂੰ ਚਾਹੀਦਾ, ਸਾਡੀ ਸਕਿਨ ਨੂੰ ਜਿਹੜਾ ਫਾਇਦਾ ਕਰਦਾ, ਉਹ ਬਣ ਕੇ ਰੈਡੀ ਹੋ ਜਾਂਦਾ ਹੈ। ਤੇ ਇਹ ਸਾਡੀ ਸਕਿਨ ਨੂੰ ਕਿੰਨਾ ਫਾਇਦਾ ਕਰਦਾ ਹੈ ਤੁਸੀਂ ਕਦੀ ਸੋਚ ਵੀ ਨਹੀਂ ਸਕਦੇ, ਸਾਡੀ ਸਕਿਨ ਵਾਸਤੇ ਕਿੰਨਾ ਵਧੀਆ ਹੁੰਦਾ ਹੈ। ਤੇ ਤੀਸਰੀ ਚੀਜ਼ ਇਹਦੇ ਵਿੱਚ ਪਾਣੀ ਹੈ ਆਪਾਂ ਨਿੰਬੂ ਦਾ ਰਸ। ਦੋ ਚੁਟਕੀ ਆਪਾਂ ਇੱਥੇ ਨਿੰਬੂ ਦਾ ਰਸ ਪਾ ਸਕਦੇ ਹਾਂ। ਜਿਨ੍ਹਾਂ ਨੂੰ ਨਿੰਬੂ ਸੂਟ ਨਹੀਂ ਕਰਦਾ, ਕਈ ਵਾਰ ਮੇਰੀਆਂ ਭੈਣਾਂ ਕਹਿੰਦੀਆਂ ਸਾਨੂੰ ਨਿੰਬੂ ਸੂਟ ਨਹੀਂ ਕਰਦਾ, ਤੁਸੀਂ ਇਹਦੀ ਜਗ੍ਹਾ ਤੇ ਟਮਾਟਰ ਦਾ ਰਸ ਵੀ ਪਾ ਸਕਦੇ ਹੋ, ਠੀਕ ਹੈ। ਤੇ ਮਤਲਬ ਕਿ ਟਮਾਟਰ ਦਾ ਰਸ ਵੀ ਤੁਸੀਂ ਇਹਦੇ ਵਿੱਚ ਲੈ ਸਕਦੇ ਹੋ, ਠੀਕ ਹੈ। ਇਸ ਤਰੀਕੇ ਨਾਲ ਇਹਨੂੰ ਕਰ ਲਓ ਮਿਕਸ। ਤੇ ਨੈਕਸਟ ਚੀਜ਼, ਜਿਹੜੀ ਆਖਰੀ ਚੀਜ਼ ਹੈ, ਉਹ ਤੁਸੀਂ ਕੀ ਲੈਣਾ ਇਹਦੇ ਵਿੱਚ? ਚਾਵਲਾਂ ਦਾ ਆਟਾ। ਜੀ ਹਾਂ, ਚਾਵਲਾਂ ਦਾ ਆਟਾ ਜਿਹੜਾ ਹੁੰਦਾ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ, ਸਾਡੀ ਸਕਿਨ ਨੂੰ ਸਕਰਬ ਕਰਦਾ, ਸਾਡੀ ਸਕਿਨ ਨੂੰ ਪੋਲਿਸ਼ ਕਰਦਾ। ਸਾਡੀ ਸਕਿਨ ਵਿੱਚ ਜੋ ਵੀ ਮਤਲਬ ਕਿ ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਹੁੰਦੀ ਹੈ, ਛਾਈਆਂ, ਝੁਰੜੀਆਂ, ਸਕਿਨ ਲੂਜ਼ ਹੋ ਗਈ ਹੈ ਜਾਂ ਸਕਿਨ ਤੇ ਰਿੰਕਲ ਆਣੇ ਸ਼ੁਰੂ ਹੋ ਗਏ ਨੇ ਜਾਂ ਸਾਡੇ ਪੈਚਸ ਬਣਨੇ ਸ਼ੁਰੂ ਹੋ ਗਏ ਨੇ ਗਰਮੀ ਦੇ ਨਾਲ, ਜਾਂ ਸਾਡੀ ਸਕਿਨ ਜਿਹੜੀ ਡਲਨੈਸ ਹੋ ਗਈ, ਜਾਂ ਸਾਡੇ ਕਾਲਾਪਨ ਆਉਣਾ ਸ਼ੁਰੂ ਹੋ ਗਿਆ, ਜਾਂ ਟੈਨ ਹੋ ਗਈ ਹੈ, ਚਿਹਰੇ ਤੇ ਬਲੈਕ ਹੈਡਸ, ਵਾਈਟ ਹੈਡ ਹੋ ਗਏ ਨੇ, ਆਹ ਚੀਜ਼ਾਂ ਤੇ ਜਿਹੜੀ ਨੋਜ਼ ਹੁੰਦੀ ਹੈ ਤੇ ਛੋਟੇ ਛੋਟੇ ਕਾਲੇ ਕਾਲੇ ਦਾਣੇ ਹੋਣੇ ਸ਼ੁਰੂ ਹੋ ਜਾਂਦੇ ਨੇ, ਬਹੁਤ ਬੁਰੇ ਲੱਗਦੇ ਨੇ। ਆ ਦੇਖੋ, ਨੋਜ਼ ਬਿਲਕੁਲ ਸਾਫ਼ ਲੱਗ ਰਹੀ ਹੈ, ਕਿਉਂਕਿ ਆਪਾਂ ਜਿਹੜੇ ਕੈਮੀਕਲ ਵਾਲੇ ਪ੍ਰੋਡਕਟ ਹੁੰਦੇ ਨੇ ਉਹਨਾਂ ਤੋਂ ਬਿਲਕੁਲ ਦੂਰ ਆ। ਜਿਹੜੇ ਹੋਮਮੇਡ ਰੈਮਡੀਆਂ ਹੁੰਦੀਆਂ ਨੇ, ਜਿਹੜੀਆਂ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ, ਉਹੀ ਮੈਂ ਰੈਮਡੀ ਜਿਹੜੀਆਂ ਨੇ ਆਪਣੇ ਚਿਹਰੇ ਤੇ ਇਸਤੇਮਾਲ। ਇਸ ਨੂੰ ਵਾਸ਼ ਕਰੋ, ਦੁਪਹਿਰ ਨੂੰ ਕਰੋ, ਸ਼ਾਮ ਨੂੰ ਵੀ ਕਰੋ, ਠੀਕ ਹੈ। ਡੇਲੀ ਡੇਲੀ ਥੋੜਾ ਜਿਹਾ ਬਣਾਓ, ਚਾਹੇ ਹੱਥ ਤੇ ਹੀ ਪਾ ਲਓ, ਜ਼ਰੂਰੀ ਨਹੀਂ ਹੈਗਾ ਕਿ ਆਪਾਂ ਕੌਲੀ 'ਚ ਹੀ ਸਾਰਾ ਕੁਝ ਮਿਕਸ ਕਰਨਾ ਹੈ। ਹੱਥ ਉੱਪਰ ਦਹੀਂ ਪਾ ਕੇ ਉਹਦੇ ਉੱਪਰ ਹੀ ਸਾਰੀਆਂ ਚੀਜ਼ਾਂ ਪਾ ਕੇ ਥੋੜਾ ਜਿਹਾ ਲੈ ਕੇ ਸਾਰਾ ਮਤਲਬ ਕਿ ਹੱਥਾਂ ਤੇ ਮਸਾਜ ਕਰਕੇ ਤੇ ਆਪਾਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ, ਜਿਹੜੀਆਂ ਨੇ ਜੂਠੀਆਂ ਨਾ ਹੋਣ, ਤੁਹਾਨੂੰ ਮੁਸ਼ਕਲ ਨਾ ਹੋਵੇ ਧੋਣ ਵਿੱਚ। ਜਦੋਂ ਵੀ ਤੁਸੀਂ ਫੇਸ ਵਾਸ਼ ਕਰਨਾ ਇਸ ਤਰੀਕੇ ਨਾਲ, ਤੁਸੀਂ ਜਦੋਂ ਸਵੇਰੇ ਉੱਠਦੇ ਹੋ, ਸਵੇਰੇ ਉੱਠ ਕੇ ਜਦੋਂ ਆਪਾਂ ਨੂੰ ਸਾਰਿਆਂ ਨੂੰ ਹੁੰਦਾ ਆਪਾਂ ਫੇਸ ਨੂੰ ਕਰਦੇ ਹਾਂ ਵਾਸ਼, ਤੇ ਜਿਹੜਾ ਸਵੇਰੇ ਆਪਣੇ ਨਾ ਨੈਚੁਰਲ ਆਇਲ ਆਇਆ ਹੁੰਦਾ, ਤੇ ਜਦੋਂ ਮੇਰੀਆਂ ਭੈਣਾਂ ਸਾਬਣਾਂ ਚਾਹੇ ਫੇਸ ਵਾਸ਼ ਨਾਲ ਫੇਸ ਨੂੰ ਵਾਸ਼ ਕਰਦੀ ਹੈ, ਤੇ ਜਿਹੜਾ ਸਾਨੂੰ ਨੈਚੁਰਲ ਆਇਲ ਚਾਹੀਦਾ ਹੁੰਦਾ ਨਾ ਸਾਡੀ ਸਕਿਨ ਲਈ, ਤੇ ਉਹਦੇ ਨਾਲ ਖਤਮ ਹੋਣਾ ਸ਼ੁਰੂ ਹੋ ਜਾਂਦਾ ਹੈ। ਸਵੇਰੇ ਸਵੇਰੇ ਆਇਲ ਹੁੰਦਾ, ਤੁਸੀਂ ਦੇਖਿਆ ਹੋਣਾ ਜਦੋਂ ਆਪਾਂ ਸਵੇਰੇ ਉੱਠਦੇ ਆਪਣਾ ਚਿਹਰਾ ਜਿਹੜਾ ਇੱਕਦਮ ਤੇਲੀ ਤੇਲੀ ਜਿਹਾ ਹੋਇਆ ਹੁੰਦਾ, ਇੱਕਦਮ ਚਿਕਨਾਹਟ ਜਿਹੀ ਹੋਈ ਹੁੰਦੀ, ਉਹ ਚਿਕਨਾਹਟ ਹੁੰਦੀ ਕੁਦਰਤੀ, ਉਹ ਆਪਣੀ ਚਾਹੀਦੀ ਹੁੰਦੀ ਹੈ, ਠੀਕ ਹੈ। ਤੇ ਇਸ ਤਰੀਕੇ ਨਾਲ ਅਗਰ ਤੁਸੀਂ ਫੇਸ ਨੂੰ ਵਾਸ਼ ਕਰੋਗੇ ਤੇ ਜਿਹੜਾ ਤੁਹਾਡਾ ਐਕਸਟਰਾ ਆਇਲ ਹੋਏਗਾ ਉਹ ਆਪਣੇ ਆਪ ਹੀ ਘਟ ਜਾਣਾ, ਜਿੰਨਾ ਕੁ ਤੁਹਾਡੀ ਸਕਿਨ ਨੂੰ ਚਾਹੀਦਾ ਓਨਾ ਹੀ ਤੁਹਾਡੀ ਸਕਿਨ ਤੇ ਮੌਜੂਦ ਰਹੇਗਾ, ਠੀਕ ਹੈ। ਇਸ ਕਰਕੇ ਤੁਸੀਂ ਕੈਮੀਕਲ ਵਾਲੇ ਫੇਸ ਵਾਸ਼ ਜਾਂ ਫੇਸ ਸਾਬਣਾਂ ਤੋਂ ਦੂਰ ਰਹਿ ਕੇ ਇਹਨਾਂ ਦੇ ਨਾਲ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰਿਆ ਕਰੋ। ਇਸ ਤਰੀਕੇ ਨਾਲ ਅਗਰ ਤੁਸੀਂ ਦਹੀਂ ਦਾ ਇਸਤੇਮਾਲ ਕਰੋਗੇ ਨਾ, ਤੇ ਸਕਿਨ ਤੁਹਾਡੀ ਗੋਰੀ ਚਿੱਟੀ ਤੇ ਐਨ ਨਿਖਰ ਜਾਵੇਗੀ ਔਰ ਸਕਿਨ ਜਿਹੜੀ ਚਿਕਨੀ ਚਿਕਨਾਹਟ ਵਾਲੀ ਸਕਿਨ ਹੋਵੇਗੀ। ਜਦੋਂ ਵੀ ਤੁਸੀਂ ਕਿਤੇ ਵਿਆਹ ਪਾਰਟੀ ਸ਼ਾਦੀ ਤੇ ਜਾਂਦੇ ਹੋ ਜਾਂ ਕੋਈ ਮੇਕਅਪ ਲਗਾਉਂਦੇ ਹੋ ਜਾਂ ਫਾਊਂਡੇਸ਼ਨ ਵਗੈਰਾ ਲਗਾਉਂਦੇ ਹੋ, ਤਾਂ ਤੁਹਾਡੀ ਸਕਿਨ ਤੇ ਕਦੀ ਵੀ ਨਹੀਂ ਜੰਮੇਗਾ। ਤੇ ਇਸ ਤਰੀਕੇ ਨਾਲ ਲਗਾ ਕੇ ਤੁਸੀਂ ਮਸਾਜ ਕਰਨੀ ਹੈ। ਜਿੰਨਾ ਚਿਰ ਤੁਸੀਂ ਸਵੇਰੇ ਮੂੰਹ ਧੋਣ ਨੂੰ ਟਾਈਮ ਲਗਾਉਂਦੇ ਹੋ, ਓਨਾ ਟਾਈਮ ਤੁਸੀਂ ਆਪਣੇ ਚਿਹਰੇ ਤੇ ਇਸ ਤਰੀਕੇ ਨਾਲ ਮਸਾਜ ਕਰਨੀ ਹੈ, ਤਾਂ ਜੋ ਤੁਹਾਡੀ ਸਕਿਨ ਤੇ ਜਿਹੜੀ ਡਲਨੈਸ ਆਈ ਹੋਵੇਗੀ, ਡੈਡ ਸਕਿਨ ਹੋਵੇਗੀ, ਕਾਲਾਪਨ ਆਇਆ ਹੋਵੇਗਾ ਧੁੱਪ ਦੇ ਨਾਲ, ਸਾਰਾ ਹੀ ਰਿਮੂਵ ਹੋ ਜਾਏਗਾ, ਚਿਹਰੇ ਤੇ ਇੱਕ ਚਮਕ ਆਵੇਗੀ ਤੇ ਚਿਹਰੇ ਤੇ ਜਿਹੜਾ ਐਕਸਟਰਾ ਆਇਲ ਹੈ ਉਹ ਆਪਣੇ ਆਪ ਹੀ ਖਤਮ ਹੋ ਜਾਣਾ। ਜਿੰਨਾ ਸਾਡੇ ਚਿਹਰੇ ਨੂੰ ਚਾਹੀਦਾ ਓਨਾ ਸਾਡੇ ਮੌਜੂਦ ਰਹੇਗਾ। ਚਾਹੋ ਤਾਂ ਤੁਸੀਂ ਸਵੇਰੇ ਨਹਾਉਣ ਤੋਂ ਪਹਿਲਾਂ ਆਪਣੀ ਪੂਰੀ ਬੋਡੀ ਤੇ ਲਗਾ ਸਕਦੇ ਹੋ, ਗਰਦਨ, ਨੈਕ, ਬਾਹਾਂ, ਜਿੱਦਾਂ ਮਰਜ਼ੀ। ਦਸ ਦਿਨ ਕਰਕੇ ਵੇਖਿਓ, ਦਸ ਦਿਨ ਦੇ ਵਿੱਚ ਵਿੱਚ ਤੁਹਾਡੀ ਜੇ ਨਾ ਸਕਿਨ ਚੇਂਜ ਹੋਵੇ ਤਾਂ ਤਾਂ ਕਹਿਣਾ, ਤੁਸੀਂ ਆਪਣੇ ਆਪ ਹੀ ਮਹਿਸੂਸ ਕਰੋਗੇ ਕਿ ਵਾਕਈ ਸਾਡੀ ਸਕਿਨ ਇੱਕਦਮ ਚਮਕਣੀ ਹੋ ਗਈ ਹੈ ਤੇ ਇੱਕਦਮ ਸਕਿਨ ਤੇ ਗਲੋ ਆ ਗਿਆ, ਸਕਿਨ ਸਾਫ਼ ਜਿਹੀ ਹੋਣੀ ਸ਼ੁਰੂ ਹੋ ਗਈ ਹੈ, ਜਿਵੇਂ ਕੋਰੀਅਨ ਲੋਕਾਂ ਦੀ ਹੁੰਦੀ ਹੈ ਨਾ ਚਮਕੀਲੀ ਸਕਿਨ, ਉਸ ਟਾਈਪ ਦੀ ਹੋਣੀ ਸ਼ੁਰੂ ਹੋ ਜਾਣੀ ਹੈ। ਤੁਹਾਡਾ ਕਰੀਮ ਕਰੂਮ ਲਗਾਉਣ ਨੂੰ ਮਨ ਨਹੀਂ ਕਰਨਾ, ਤੁਸੀਂ ਕਹਿਣਾ ਸਾਡੀ ਤਾਂ ਵੈਸੇ ਹੀ ਸਕਿਨ ਸੋਹਣੀ ਹੋ ਗਈ। ਚਲੋ ਖੂਬਸੂਰਤ ਜਿਹੜੀ ਹੁੰਦੀ ਹੈ ਉਹੀ ਵਧੀਆ ਹੁੰਦੀ ਹੈ। ਲਓ ਜੀ, ਮੈਂ ਇੱਥੇ ਸਕਿਨ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਹੁਣ ਮੈਂ ਚਿਹਰੇ ਨੂੰ ਵਾਸ਼ ਕਰਕੇ ਆਵਾਂਗੀ। ਉਸ ਤੋਂ ਬਾਅਦ ਤੁਸੀਂ ਤੁਹਾਨੂੰ ਦੱਸਣੀ ਹੈ ਤੁਸੀਂ ਚਿਹਰੇ ਤੇ ਕੀ ਲਗਾਉਣਾ ਜਿਹੜਾ ਸਾਰਾ ਦਿਨ ਤੁਹਾਡਾ ਚਿਹਰਾ ਇੱਕਦਮ ਗਰਮੀ ਤੋਂ ਬਚਿਆ ਰਵੇ, ਧੁੱਪ ਦੀਆਂ ਕਿਰਨਾਵਾਂ ਤੋਂ ਬਚਿਆ ਰਵੇ। ਕੱਲੀ ਧੁੱਪ ਦੀਆਂ ਕਿਰਨਾਵਾਂ ਨਹੀਂ ਨੇ, ਜਿਹੜੀ ਆਪਣੇ ਘਰਾਂ 'ਚ ਟਿਊਬ ਲਾਈਟਾਂ ਹੁੰਦੀਆਂ ਨੇ ਜਾਂ ਜਿਹੜੇ ਫੋਨ ਦਾ, ਅੱਜ ਕੱਲ੍ਹ ਹਰ ਕਿਸੇ ਕੋਲ ਫੋਨ ਹੈ, ਜਿਹੜੇ ਫੋਨ ਦੀ ਇਸਤੇਮਾਲ ਕਰਦੇ ਨੇ, ਫੋਨ ਵਿੱਚ ਬਹੁਤ ਹੀ ਖਤਰਨਾਕ ਕਿਰਨਾਵਾਂ ਨਿਕਲਦੀਆਂ ਨੇ ਜਿਹੜੀਆਂ ਸਾਡੀ ਫੇਸ ਨੂੰ ਡੈਮੇਜ ਕਰਦੀਆਂ ਨੇ। ਆਹ ਚੀਜ਼ ਤੇ ਚੰਗੀ ਤਰ੍ਹਾਂ ਮਲੋ, ਕਿਉਂਕਿ ਜਿਹੜੀ ਇਹ ਤੁਹਾਡੇ ਕਾਲਾਪਨ ਆਇਆ ਹੁੰਦਾ ਅੱਖਾਂ ਦੇ ਆਲੇ ਦੁਆਲੇ ਵੀ ਸਾਫ਼ ਹੋਣਾ ਸ਼ੁਰੂ ਹੋ ਜਾਵੇਗਾ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਹਨੂੰ ਵਾਸ਼ ਕਰਨਾ ਹੈ, ਡੇਲੀ ਕਰੋ, ਫਿਰ ਤੁਸੀਂ ਦੇਖਿਓ ਸਕਿਨ ਤੁਹਾਡੀ ਕਿੰਨੀ ਬ੍ਰਾਈਟ ਤੇ ਕਿੰਨੀ ਚਮਕਦਾਰ ਹੋਵੇਗੀ। ਚਲੋ ਜੀ, ਮੈਂ ਹੁਣ ਨਾ ਫੇਸ ਨੂੰ ਕਰਕੇ ਆਉਂਦੀ ਹਾਂ ਵਾਸ਼, ਫਿਰ ਦੱਸਦੀ ਹਾਂ ਕੀ ਲਗਾਉਣਾ ਹੋਰ ਤੁਸੀਂ ਚਿਹਰੇ ਤੇ।
ਹਾਂਜੀ, ਫੇਸ ਵਾਸ਼ ਹੋਣ ਤੋਂ ਬਾਅਦ ਦੇਖੋ, ਸਕਿਨ ਨੂੰ ਮੈਂ ਸਾਫ਼ ਕਰ ਆਈ ਹਾਂ ਤੇ ਸਿੰਪਲ ਪਾਣੀ ਦੇ ਨਾਲ ਧੋ ਆਈ ਹਾਂ। ਤੁਸੀਂ ਦੇਖ ਸਕਦੇ ਹੋ ਸਕਿਨ ਕਿੰਨੀ ਬ੍ਰਾਈਟ ਹੋ ਗਈ ਹੈ। ਤੇ ਜਦੋਂ ਵੀ ਆਪਾਂ ਫੇਸ ਵਾਸ਼ ਕਰਨੇ ਆ ਸਵੇਰੇ, ਜਦੋਂ ਵੀ ਆਪਾਂ ਕੰਮਾਂ ਕਾਰਾਂ ਤੇ ਲੱਗਣਾ ਹੁੰਦਾ, ਸਵੇਰੇ ਉੱਠ ਕੇ ਫੇਸ ਨੂੰ ਵਾਸ਼ ਕਰਕੇ, ਤੇ ਤੁਸੀਂ ਫੇਸ ਵਾਸ਼ ਕਰਨ ਤੋਂ ਬਾਅਦ ਚਿਹਰੇ ਤੇ ਚਾਹੇ ਤਾਂ ਤੁਸੀਂ ਮੋਇਸਚਰਾਈਜ਼ਰ ਲਗਾਇਆ ਕਰੋ। ਅਗਰ ਤੁਹਾਡੀ ਸਕਿਨ ਜੇ ਡਰਾਈ ਹੈ ਤਾਂ ਤੁਸੀਂ ਕਿਸ ਤਰੀਕੇ ਨਾਲ ਐਲੋਵੇਰਾ ਲਗਾਣੀ, ਜਿਨ੍ਹਾਂ ਨੂੰ ਸੂਟ ਨਹੀਂ ਕਰਦੀ। ਕਈ ਵਾਰ ਮੈਨੂੰ ਕਮੈਂਟ ਆਉਂਦੇ ਨੇ ਕਿ ਦੀਦੀ ਵੀ ਦੀਦੀ ਸਾਡੀ ਸਕਿਨ ਜਿਹੜੀ ਡਰਾਈ ਹੈ, ਵੀ ਸਾਡੇ ਜੇ ਐਲੋਵੇਰਾ ਲਗਾਉਂਦੇ ਤੇ ਹੋਰ ਡਰਾਈ ਹੋ ਜਾਂਦੀ। ਤੁਸੀਂ ਕੀ ਕਰਨਾ ਹੈ? ਐਲੋਵੇਰਾ ਲੈ ਲਓ ਇੰਨੀ ਕੁ ਤੇ ਇੱਕ ਬੂੰਦ ਤੁਸੀਂ ਇਹਦੇ ਵਿੱਚ ਪਾਣੀ ਹੈ। ਤੁਸੀਂ ਆਹ ਦੇਖੋ, ਬਦਾਮ ਰੋਗਨ ਸਿਰਫ ਇੱਕ ਬੂੰਦ, ਜਿਨ੍ਹਾਂ ਦੀ ਸਕਿਨ ਡਰਾਈ ਹੈ। ਜਿਨ੍ਹਾਂ ਦੀ ਓਇਲੀ ਹੈ, ਉਹ ਤਾਂ ਕੱਲਾ ਹੀ ਉਹ ਲਗਾ ਸਕਦੇ ਨੇ, ਮਤਲਬ ਕਿ ਐਲੋਵੇਰਾ ਜੈਲ ਹੀ ਲਗਾ ਸਕਦੇ ਨੇ। ਜਿਨ੍ਹਾਂ ਦੀ ਹੈਗੀ ਹੈ ਥੋੜੀ ਜਿਹੀ ਡਰਾਈ, ਖੁਸ਼ਕ ਸਕਿਨ, ਉਹ ਇਸ ਤਰੀਕੇ ਨਾਲ ਇੱਕ ਬੂੰਦ ਐਲੋਵੇਰਾ ਔਰ ਇਹਦੇ ਵਿੱਚ ਬਦਾਮ ਰੋਗਨ ਮਿਕਸ ਕਰਕੇ ਇਸ ਤਰੀਕੇ ਨਾਲ ਇਹ ਬਣ ਜਾਂਦੀ, ਕਰੀਮੀ ਜਿਹੀ ਫਾਰਮ ਚ ਆ ਜਾਂਦਾ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਚਿਹਰੇ ਤੇ ਲਗਾ ਲੈਣਾ ਹੈ। ਜਿਹੜਾ ਬਦਾਮ ਰੋਗਨ ਹੁੰਦਾ, ਇਹਦੇ ਨਾਲ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ। ਜੇ ਤੁਸੀਂ ਸੋਚੋ ਵੀ ਇਹਦੇ ਨਾਲ ਪਿੰਪਲ ਆਉਂਦੇ ਜਾਂ ਸਾਡੀ ਸਕਿਨ ਤੇ ਦਾਣੇ ਨਿਕਲਦੇ ਆ, ਵੀ ਓਇਲੀ ਹੋ ਜਾਏਗਾ, ਬਿਲਕੁਲ ਵੀ ਨਹੀਂ। ਇਹ ਓਇਲ ਫ੍ਰੀ ਹੁੰਦਾ, ਇਹ 'ਚ ਓਇਲ ਨਹੀਂ ਇੰਨਾ ਹੁੰਦਾ। ਇਹ ਸਾਡੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ, ਸਾਡੀ ਸਕਿਨ ਨੂੰ ਇੱਕਦਮ ਬ੍ਰਾਈਟ ਬਣਾਉਂਦਾ ਹੈ, ਸਕਿਨ ਨੂੰ ਟਾਈਟ ਕਰਨ ਵਿੱਚ ਬਹੁਤ ਕਾਰਗਰ ਹੁੰਦਾ। ਜੇ ਸਕਿਨ ਲੂਜ਼ ਹੈ ਨਾ, ਤੇ ਉਹਨੂੰ ਟਾਈਟ ਕਰਨ ਵਿੱਚ ਬਹੁਤ ਵਧੀਆ ਹੁੰਦਾ ਹੈ ਜਿਹੜਾ ਬਦਾਮ ਰੋਗਨ ਹੁੰਦਾ। ਇਹਨੂੰ ਰਾਤ ਨੂੰ ਤੁਸੀਂ ਚਿਹਰੇ ਤੇ ਮਸਾਜ ਵੀ ਕਰਿਆ ਕਰੋ, ਤੁਹਾਡੀ ਸਕਿਨ ਡਰਾਈ ਹੈ ਉਹ ਵੀ ਠੀਕ ਹੋ ਜਾਵੇਗੀ ਔਰ ਸਕਿਨ ਦੇ ਵਿੱਚ ਇੱਕ ਜਾਨ ਆ ਜਾਵੇਗੀ। ਔਰ ਸਕਿਨ ਦੇ ਵਿੱਚ ਝੁਰੜੀਆਂ, ਚਾਹੇ ਲੂਜ਼ ਸਕਿਨ ਹੋਈ ਹੈ ਜਾਂ ਛੋਟੇ ਛੋਟੇ ਵੱਟ ਪੈਣੇ ਸ਼ੁਰੂ ਹੋ ਗਏ ਨੇ, ਕਈ ਵਾਰ ਹੁੰਦਾ ਸਾਡੀ ਸਕਿਨ ਨਾ ਬਿਨਾਂ ਵਜ੍ਹਾ ਤੋਂ ਹੀ ਢਲਕਣੀ ਜਿਹੀ ਸ਼ੁਰੂ ਹੋ ਜਾਂਦੀ ਹੈ ਤੇ ਉਹਦੇ ਵਿੱਚ ਜਾਨ ਨਹੀਂ ਰਹਿੰਦੀ ਹੈਗੀ, ਕਿਉਂਕਿ ਆਪਣੇ ਸਰੀਰ ਦੀ ਤੰਦਰੁਸਤੀ ਵਾਸਤੇ ਆਪਾਂ ਸਭ ਕੁਝ ਖਾਂਦੇ ਆ। ਜਿਹੜਾ ਚਿਹਰਾ ਹੁੰਦਾ ਇਹ ਅਲੱਗ ਹੁੰਦਾ ਹੈ, ਚਿਹਰੇ ਲਈ ਸਾਨੂੰ ਅਲੱਗ ਜਿਹੜੀ ਹੈ ਆਪਣੇ ਕਰਨੀ ਚਾਹੀਦੀ ਹੈ ਕੇਅਰ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਲਗਾ ਲਓ, ਦੇਖੋ ਬਿਲਕੁਲ ਵੀ ਉਹ ਨਹੀਂ ਲੱਗ ਰਿਹਾ ਕਿ ਤੇਲੀ ਤੇਲੀ ਜਾਂ ਕੋਈ ਵੀ ਇਹਦੇ ਵਿੱਚ ਆਇਲ ਹੋਵੇਗਾ।